ਟਾਈਮ ਤੁਹਾਨੂੰ ਦਿਖਾਣਾ ਹੁੰਦਾ ਹੈ। ਟਾਈਮ ਹੋ ਗਿਆ ਫਰੈਂਡ ਤਿੰਨ ਵੱਜ ਗਏ ਪੰਜ ਮਿੰਟ ਤੇ ਟਾਈਮ ਸੀ ਸਾਡਾ ਦੁਪਹਿਰ ਦਾ ਚਾਹ ਦਾ ਇਸ ਵੇਲੇ। ਤੇ ਅੱਜ ਨਾ ਇੱਕ ਗੱਲ ਹੋ ਗਈ, ਆਪਾਂ ਰੋਟੀ ਖਾਧੀ ਅੱਜ ਸਵੇਰੇ ਜਲਦੀ, ਅਸੀਂ ਵੈਸੇ ਖਾਂਦੇ ਹਾਂ ਲੇਟ, ਜਿਹਦਾ ਕਰਕੇ ਸਾਨੂੰ ਲੱਗ ਗਈ ਹੈ ਭੁੱਖ। ਭੁੱਖ ਦੇ ਲੱਗਦੇ ਲੱਗਦੇ ਆ ਸਾਰਾ ਪਰਿਵਾਰ ਕਹਿਣ ਲੱਗ ਪਿਆ ਭੁੱਖ ਲੱਗੀ, ਭੁੱਖ ਲੱਗੀ, ਤੇ ਅਸੀਂ ਕਰਨ ਲੱਗੇ ਆ ਕੋਈ ਦੁਪਹਿਰ ਦੇ ਖਾਣੇ ਦੀ ਤਿਆਰੀ। ਚਟਪਟਾ ਹੀ ਖਾਵਾਂਗੇ, ਬੜੇ ਦਿਨ ਹੋ ਗਏ ਖਾਧਾ ਨਹੀਂ। ਤੇ ਅੱਜ ਲਾਈਟ ਵੀ ਹੈ ਨਹੀਂ ਆ। ਤੇ ਪਾਵਾਂਗੇ ਵਿੱਚ ਚਾਏ ਤੇ ਦੁੱਧ ਪਾਵਾਂਗੇ, ਦੁੱਧ ਚਾय ਬਣਾਵਾਂਗੇ ਵਧੀਆ ਜੀ, ਕਰਾਰੀ ਜੀ, ਜ਼ਿਆਦਾ ਜ਼ਿਆਦਾ ਭਰ ਭਰ ਗਲਾਸ ਪੀਵਾਂਗੇ ਚਾਹ। ਤੇ ਹੁਣ ਅੰਸ਼ ਤੇ ਅੰਸ਼ ਦਾ ਪਾਪਾ ਆਇਆ, ਅੰਸ਼ ਦੇ ਸਕੂਲ ਪੀਟੀਐਮ ਸੀ, ਪੀਟੀਐਮ ਤੋਂ ਆਏ ਸੀ। ਕਿੰਨਾ ਮਾਰਿਆ ਮੈਡਮ ਨੇ, ਕਿੰਨਾ ਮਾਰਿਆ ਮੇਰੇ ਬੱਚੇ ਨੂੰ ਮੈਡਮ ਨੇ। ਕੀ ਕਹਿੰਦੀ ਮੈਡਮ?
ਹੈਂ?
ਮੈਡਮ ਕਹਿੰਦੀ ਇਹੋ ਜਿਹਾ ਬੱਚਾ ਕਿੱਥੋਂ ਰੱਖਿਆ ਸੀ ਤੁਸੀਂ, ਲੱਭਦਾ ਨਹੀਂ ਮੈਨੂੰ।
ਜਦੋਂ
ਕੀ ਖਾਣਾ ਮੇਰੇ ਪੁੱਤੂ ਨੇ?
ਮੈਂ ਖਾਣੀ ਸਪਰਿੰਗ ਰੋਲ, ਮੋਮੋਸ।
ਹਾਂ, ਇਹਨੂੰ ਬਸ ਇਹੋ ਹੀ ਰਹਿੰਦਾ ਚਿਪਰੂ।
ਨਹੀਂ, ਮੈਂ ਗਾਇਸ ਆ ਵੇਖੋ, ਮੈਂ ਦੇਖੋ, ਮੈਂ ਗਾਜਰਾਂ ਕੀ ਕਿੱਥੇ ਗਾਜਰਾਂ?
ਗਾਜਰਾਂ ਮੈਂ ਮੱਝ ਨੂੰ ਪਾਤੀ ਆ। ਬੱਚੇ ਨਾਲ ਮਾੜਾ ਹੋ ਗਿਆ।
ਆਪਣਾ ਫਿਰ ਗਾਜਰਾਂ ਨਹੀਂ ਆਈਆਂ ਹੋਰ?
ਨਹੀਂ, ਹੁਣ ਨਹੀਂ ਕੋਈ ਲੈ ਆਵਾਂਗੇ ਦਿਨ।
ਉਹ ਜਾ ਭਰਾਵਾ, ਖਵਾਈ ਨਾ ਮੈਨੂੰ ਐਵੇਂ।
ਉਹ ਖਰਾਬ ਹੋ ਗਈਆਂ ਸੀ।
ਵਧੀਆ ਬ੍ਰੈਡ ਨਾ ਖਾਣ ਨੂੰ ਇੰਨਾ ਜੀ ਕਰਨ ਡਿਆ। ਤੂੰ ਕਰ।
ਸਵਾਦ ਹੈ। ਚੱਲ ਸਾਨੂੰ ਬੜੀ ਭੁੱਖ ਲੱਗੀ।
ਲੱਗਦਾ ਨੀ ਸੁੱਕਾ।
ਚਾਹ ਗਈ ਬਣ ਤੇ ਇਹ ਤੇਰੀ ਮਾਂ ਮਰਜ਼ੀ, ਤੈਨੂੰ ਕੌਣ ਪੁੱਛੇ। ਹਾਏ, ਤਤਾ ਤਤਾ ਖਾਣ ਡਿਆ ਜੇ। ਚੱਲ ਠੀਕ ਹੈ ਬੇਟਾ, ਹੁਣ ਨਾ ਅਸੀਂ ਬਣਾਈਏ ਬ੍ਰੈਡ ਪਕੌੜਾ ਤੇ ਜਿਹਦੀ ਕਰਦੇ ਨੇ ਹੁਣ ਰੈਸਪੀ ਸ਼ੇਅਰ। ਠੀਕ ਹੈ, ਚਾਹ ਸਾਡੀ ਗਈ ਹੈ ਬਣ। ਵੇਸਣ ਅਸੀਂ ਕਰ ਲਿਆ, ਵੇਸਣ ਤਾਂ ਹੈਗਾ ਸੀ ਵੈਸੇ, ਬ੍ਰੈਡ ਲੈ ਆਏ ਬ੍ਰੈਡ। ਹੁਣ ਦੇਖਦੇ ਹਾਂ, ਸਿੰਪਲ ਹੀ ਬਣਾਉਣੇ ਆ, ਜ਼ਿਆਦਾ ਨਹੀਂ।
ਅਗਰ ਤੇਲ ਨਹੀਂ ਹੈਗਾ, ਕਿੰਨੀਆਂ ਸ਼ੀਸ਼ੀਆਂ ਭਰੀਆਂ ਪਈਆਂ ਵਾ।
ਰੱਖਦੀ ਹੈ ਭਰਾਵਾ ਸਾਂਭ ਕੇ, ਮੈਂ ਸਾਂਭ ਕੇ ਰੱਖਦੀ ਹਾਂ।
ਇੱਕ ਹੋਰ ਬੋਤਲ ਮੰਗਾਉਣ ਨੂੰ ਫਿਰਦੇ ਹੀ, ਸਿੱਧਾ ਬੋਲ।
ਕੰਮ ਆਉਂਦੀ ਏ।
ਇੱਕ ਹੋਰ ਬੋਤਲ ਮੰਗਾਉਣ।
ਜ਼ਿਆਦਾ ਆਇਲ ਹੈ ਨਾ। Bread pakora बनेगा हमारे पास आज, सिंपल सा Bread pakora बनेगा हमारे Bread pakora.
ਫੈਨ ਕਾ ਪਕੌੜਾ।
ਲਾਈਟ ਨਹੀਂ ਰਾਜੇ, ਪਤਾ ਨਹੀਂ ਕਿਉਂ।
ਮਾਈ ਮਦਰ। ਹੁਣ ਆਪਾਂ ਇਹਨੂੰ ਐਂ ਕਰਕੇ ਕੱਟੋ, ਪਹਾੜ ਜਿਹਾ ਬਣ ਗਿਆ ਗਾਈਸ। ਇਹਨੂੰ ਐਂ ਕਰਕੇ ਸਾਈਡ ਤੇ ਕਰ ਦੋ, ਫਿਰ ਇਹਨੂੰ ਸਾਈਡ ਤੇ ਕਰ ਦੋ, ਫਿਰ ਇਹਨੂੰ ਐਂ ਕਰਕੇ ਸਾਈਡ ਤੇ ਕਰ ਦੋ। ਹੁਣ ਬੁਈ ਯਾਰ, ਹੁਣ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ ਅੰਗਰੇਜ਼ੀ ਆਪਾਂ ਘੱਟ ਝਾੜਦੇ ਹੋਏ।
ਹੁਣ ਦੇਖੀਏ, ਉਹਨਾਂ ਵੇਸਣ ਵਾਧੂ ਹੈ। ਪਾਣੀ।
ਅਸੀਂ ਵੈਸੇ ਵੌਇਸ ਓਵਰ ਦੀ ਵੀਡੀਓ ਬਣਾਉਂਦੇ ਨੇ ਮੰਮਾ, ਅੱਜ ਪਹਿਲੀ ਵਾਰ ਆਇਆ ਬਣਾਉਣ ਦੇ ਆਪਾਂ।
ਇਹਨੂੰ ਕੀ ਪਤਾ ਸੀ ਮਾਂ ਤੇਰੀ ਦਾ।
ਹੂੰ।
ਹੁਣ ਤੇਲ ਰੋਟੀ ਲੈ ਲਾ ਦੇ ਤੇਜ਼।
ਮੈਨੂੰ ਨਹੀਂ ਪਤਾ, ਇੱਕ ਜਾਣੇ ਨੂੰ ਪਤਾ।
ਕਿਹਨੂੰ?
ਉਹ ਉਹ ਨਿਗਰਾਨੀ ਵਾਲੇ ਨੂੰ, ਚੌਂਕੀਦਾਰ ਨੂੰ।
ਇੰਨਾ ਲਾ ਆਪਣੀ ਦਾਦੀ ਨੂੰ ਚੌਕੀਦਾਰ ਨਹੀਂ ਕਹਿੰਦਾ, ਕਿੱਦਾਂ ਕੁ ਸਿਆਣਾ ਤੂੰ।
ਦਾਦੇ ਨੂੰ ਚੌਂਕੀਦਾਰ ਚੌਵੀ ਘੰਟੇ ਫ੍ਰੀ ਆਫ ਕਾਸਟ।
ਹੂੰ।
ਇਸ ਕੈਮਰੇ ਵੀ ਲੱਗੇ ਆ ਫਿਰ ਵੀ ਸਿਕਿਉਰਿਟੀ।
ਸਿਕਿਉਰਿਟੀ ਪੂਰੀ ਆਪਣੇ ਘਰ ਦੀ।
ਹੂੰ।
ਚੰਗਾ ਕਿ ਆਪਾਂ ਬੇਫਿਕਰੇ ਆ।
ਇਹ ਉਹ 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 ਬੁੱਢੀ ਨਹੀਂ, ਉਹਦੇ ਵਿੱਚ ਕੀ ਕਹਿੰਦੇ, ਨਿੱਕੇ ਜੈਲਦਾਰ ਵਿੱਚ ਬੰਦੂਕ ਵਾਲੀ।
ਉਹ ਸਾਡੀ ਬਿਨਾਂ ਬੰਦੂਕ ਤੋਂ ਵਾਲੀ ਆ।
ਅਸੀਂ ਕੋਈ ਗੱਲ ਰਿਵਾਲਵਰ ਲਾ ਕੇ ਦਾਦੀ ਦੇ ਡੱਬ 'ਚ ਰੱਖ ਦਿਆ ਕਰਨਾ।
ਨਕਲੀ ਹੈਗਾ ਹੀ।
ਹੈਂ?
ਹੈਗਾ ਹੀ।
ਹੈਗਾ ਵਾ।
ਜਾ ਰੱਖ, ਉਹ ਪਿਆ ਈ ਵੈਂਟੀ ਉਸ ਵਿੱਚ ਘੁਲਦਾ ਰੱਖਿਆ।
ਆਹੋ, ਨਾਲ ਹੀ ਥੋੜਾ ਵਲੌਗ 'ਚ।
ਨਹੀਂ ਕਿਤੇ। ਇੰਟਰਸਟਿੰਗ ਹੋ ਜਾਏਗਾ।
ਦਾਦੀ, ਐ ਨਹੀਂ ਗੱਲ ਬਣਨੀ, ਐ ਚੱਕੀ ਦੇ ਧਿਆਨ ਤੇ ਜਾਂਦਾ ਪਰ ਕੁਛ ਹੁੰਦਾ ਨਹੀਂ ਨਾ।
ਹਾਂ। ਹਾਂ, ਕੀ?
ਇੱਧਰ ਵੇਖ, ਪਿਸਤੌਲ ਰੱਖ ਪਾ ਡੱਬ 'ਚ, ਜਦੋਂ ਕੋਈ ਦਿਖੇ।
ਹਾਂ। ਲੈ ਫੜਾ ਤੂੰ।
ਠੀਕ ਆ।
ਜਾਂ ਅੰਨੇ ਤੇ ਜਾਂ ਮੰਨੇ।
ਅੰਨੇ ਜਾਂ ਮੰਨੇ, ਸਿੱਧਾ ਗੋਲੀ ਉਧਰ।
ਪਤਾ ਲੱਗ ਜਾ ਅੰਸ਼ ਦੀ ਦਾਦੀ ਨੇ ਮਾਰੇ।
ਸਿੱਧਾ ਗੋਲੀ ਦਾਦੇ ਨੇ।
ਦਾਦੇ ਨੇ ਥੋੜਾ ਮਾਰਨਾ ਵਾ, ਦਾਦੇ ਨੇ ਥੋੜਾ ਮਾਰਨਾ।
ਦਾਦਾ ਦਾਦਾ ਬੋਰੀ ਸਿੱਧਾ ਸਿੱਧਾ ਹੀ ਸੀ ਜੇ ਸੀਜ ਹੋ ਜੇ।
ਹਾਂ। ਹਾਂ, ਮੁੜ ਕੇ ਨੀ ਕੋਈ ਆਉਂਦਾ।
ਚੱਲ ਠੀਕ ਆ, ਨਾ ਬੁੰਦੀ ਨਾ ਬੰਦਾ। ਆ ਲਿਆ ਪਿਸਤੌਲ ਤੇ ਫੜ ਲਾ, ਡੱਬ ਜੇ ਲਾ ਕੇ ਰੱਖ।
ਆਏ ਜਿਸ ਤਰ੍ਹਾਂ ਤੇਰੇ ਫੁੱਫੜ।
ਚੱਲ ਚੱਲ, ਹੁਣ ਇਹਨੂੰ ਮੇਰੇ ਵੱਲ ਕਰ, ਪਿਸਤੌਲ ਕਰ ਇਹਨੂੰ।
ਤੇਰੇ ਵੱਲ ਨਾ ਨਾ ਕਰਨਾ। ਜਿਸ ਤਰ੍ਹਾਂ ਡੇਬੂ ਨੇ ਮਾਰੀ ਕੁੱਤੇ ਦੇ ਗੋਲੀ ਤੇ ਕੁੱਤਾ ਮਰ ਗਿਆ। ਜਿਹੜਾ ਮਾਰਦਾ
ਇਹਨੂੰ ਇਹਨੂੰ ਮੇਰੇ ਵੱਲ ਕਰ, ਮਾਰ ਮੇਰੇ ਵੱਲ ਕਰ।
ਕੀ?
ਇਹਨੂੰ ਕੈਮਰੇ ਵੱਲ ਨੂੰ ਕਰ, ਕੈਮਰੇ ਵੱਲ ਨੂੰ। ਇਹਨੂੰ ਮਾੜਾ ਸਟੂਲ ਸਟੂਲ ਤੇ ਮਾਰ ਪਿਸਤੌਲ ਨਾਲ।
ਆਇਆ।
ਠੀਕ। ਉਹ ਆਪਣਾ ਵੇਸਣ ਘੁੱਲ ਗਿਆ, ਘੁੱਲ ਗਿਆ।
ਆ ਆਪਣੀ ਨਿਸ਼ਾਨੀ ਹੈ ਇਧਰ।
ਲੈ ਮੈਂ ਮਾੜਾ ਚੜ ਕੇ ਵੇਖਾਂ।
ਨਹੀਂ ਨਹੀਂ, ਛੱਡ ਕੇ ਇੱਥੇ ਮੈਂ ਦੇਣੀ ਤੇਰੀ ਫਿੰਗਰਸ ਕਰ।
ਫਿੰਗਰਸ ਓਏ।
ਲਾ ਪਾਣਾ ਮੰਨ ਗਿਆ ਨਮਕ, ਠੀਕ ਹੈ ਨਾ?
ਮ- ਮਿਰਚ ਘੱਟ ਆ।
ਮਿਰਚ ਬਹੁਤ ਪਾਈ ਹੈ ਮੈਂ।
ਆ ਵਾਧੂ ਮਿਰਚ, ਜ਼ਿਆਦੀ ਮਿਰਚ।
ਵਾਧੂ ਨਾ।
ਬੜੀ ਜ਼ਿਆਦੀ ਆ। ਥੋੜਾ ਜਿਹਾ ਸੁੱਟ।
ਕੀ ਨਮਕ ਪਰੇ ਹੋ ਕੀ ਸੁੱਟਣਾ ਥੋੜਾ?
ਉਹ ਜਾ, ਨਮਕ ਕਿਉਂ ਸੁੱਟਤਾ ਈ?
ਹਾਂ, ਆਪੇ ਤੂੰ ਜਾ।
ਮੇਰਾ ਕੀ ਹੋ ਗਿਆ, ਸਾਰੀ ਤਿਆਰੀ ਹੋ ਗਈ ਹੈ। ਵੇਸਣ ਵੀ ਘੋਲ ਕੇ ਰੱਖ ਲਿਆ ਹੈ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਜਿਹਾ ਜਿਹਾ ਲਿਕੁਇਡ ਬਣਾਉਣਾ। ਚਾਹ ਵੀ ਬਣ ਚੁੱਕੀ ਹੈ ਤੇ ਹੁਣ ਅਸੀਂ ਕੱਢਾਂਗੇ ਬ੍ਰੈਡ ਪਕੌੜੇ। ਬੜਾ ਹੀ ਜੀ ਕਰਦਾ ਪਿਆ ਸੀ, ਦੁਪਹਿਰ ਦਾ ਟਾਈਮ ਸੀ। ਇਸ ਤਰ੍ਹਾਂ ਕੱਟ ਕੇ ਨਾ ਤਿਕੋਨੇ ਬੜੇ ਚਿਰ ਬਾਅਦ ਇਹੋ ਜਿਹੇ ਬਣਾਏ ਨੇ, ਨਹੀਂ ਤੇ ਫਿਲ ਕਰਕੇ ਆਲੂ ਵਾਲੇ ਬਣਾਈ ਦੇ ਜਾਂ ਸਿੰਪਲ ਇਸ ਤਰ੍ਹਾਂ ਕੱਟ ਕੇ ਚਾਰ ਛੋਟੇ ਛੋਟੇ ਪੀਸ ਵਿੱਚ ਮੈਂ ਵੀ ਪਾ ਦਿੰਦੀ ਹਾਂ। ਤੇ ਅਸੀਂ ਹੁਣ ਐਂ ਸੁੱਟਦੇ ਇਹਦੇ ਵਿੱਚ ਪਾ ਕੇ ਮਿੰਟੋ ਮਿੰਟ ਹੀ ਕੱਢ ਕੇ ਤੇ ਅਸੀਂ ਚਾਹ ਨਾਲ ਗਰਮਾ ਗਰਮ ਜਦੋਂ ਖਾਧੇ, ਇੰਨਾ ਜ਼ਿਆਦਾ ਸਵਾਦ ਆਇਆ। ਤੇ ਠੀਕ ਹੈ ਫਰੈਂਡ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਵੀਡੀਓ ਸਾਡੀ ਸ਼ੇਅਰ ਜ਼ਰੂਰ ਕਰਿਆ ਕਰੋ। ਤਰ੍ਹਾਂ ਦੇਖਿਓ ਹੁਣ ਪਕੌੜੇ ਕ੍ਰਿਸਪੀ ਕ੍ਰਿਸਪੀ, ਬਹੁਤ ਹੀ ਸਵਾਦ। ਤੇ ਅੰਸ਼ ਮੇਰੇ ਨੇ ਇੱਥੇ ਕੈਮਰਾ ਸੁੱਟ ਦੇਣਾ ਹੁਣ, ਉਹਨੇ ਕਹਿਣਾ ਬਸ ਹੁਣ ਤੂੰ ਫੜ ਆਪਦਾ ਕੈਮਰਾ ਤੇ ਹੁਣ ਮੈਂ ਤੇ ਖਾਵਾਂ ਗਰਮਾ ਗਰਮ।
ਇਸ ਕਰਕੇ ਫਰੈਂਡ ਵੇਸਣ 'ਚ ਸੁੱਟ ਲਏ ਸੰਘਣਾ ਹੀ ਵੇਸਣ, ਜ਼ਿਆਦਾ ਪਤਲਾ ਜੇ ਬਣਾਈਏ ਤੇ ਉਹ ਨਾ ਕਰੜੇ ਕੀ ਕਹਿੰਦੇ ਨੇ ਕਰੰਚੀ ਜਿਹੀ ਹੋ ਜਾਂਦੀ।
ਬੱਚਿਆਂ ਕੋਲ ਨਹੀਂ ਰਿਹਾ ਜਾਂਦਾ ਹੁੰਦਾ ਤੇ ਵੇਖ ਕੇ ਤੇ ਮਨ ਸਿਆਣਿਆਂ ਦੇ ਆ ਜਾਂਦਾ ਤੇ ਫਿਰ ਬੱਚੇ ਆ।
ਅਸੀਂ ਬਣਾਏ ਪੋਲੇ ਜਿਹੇ, ਕਿਉਂਕਿ ਇਹਦੇ ਵਿੱਚ ਇੱਕ ਅਸੀਂ ਦਹੀਂ ਐਡ ਕੀਤਾ ਸੀ ਤਾਂ ਜੋ ਸਿਆਣੇ ਵੀ ਖਾਣ, ਮੰਮੀ ਡੈਡੀ ਨੇ ਵੀ, ਤੇ ਪੋਲੇ ਪੋਲੇ ਜ਼ਿਆਦਾ ਸਵਾਦ ਲੱਗਣ।
ਚਲੋ ਠੀਕ ਹੈ, ਤੇ ਦੇਖੋ ਅੱਗੇ।
ਤੇ ਸੱਚੀ ਗੱਲ, ਇੰਨੇ ਜ਼ਿਆਦਾ ਸਵਾਦ ਬਣੇ ਸੀ ਨਾ, ਮੇਰਾ ਵੀਡੀਓ ਐਡਿਟ ਕਰਦੀ ਨੂੰ ਵੀ ਮੂੰਹ 'ਚੋਂ ਪਾਣੀ ਆਉਂਦਾ ਪਿਆ। ਇਹ ਨਾ ਮੈਂ ਇਹਦੇ ਨਾਲ ਪਲਟ ਲਏ। ਜੇ ਅਸੀਂ ਵੇਸਣ ਦੇ ਜਿਹੜੇ ਬ੍ਰੈਡ ਪਕੌੜੇ ਤੇਲ 'ਚ ਡਾਇਰੈਕਟ ਹੀ ਅਸੀਂ ਛਾਨਣੀ ਨਾਲ ਪਲਟਦੇ ਨਾ, ਤੇ ਉਹ ਇੱਕ ਪਾਸੇ ਵੇਸਣ ਲੱਗਾ ਹੁੰਦਾ ਤਾਂ ਜਿਹਦੇ ਨਾਲ ਥੋੜ੍ਹੀ ਜਿਹੀ ਮੁਸ਼ਕਲ ਹੋ ਜਾਂਦੀ ਹੈ। ਇੱਕ ਸਾਡਾ ਫਰਾਈ ਪੈਨ ਥੋੜ੍ਹਾ ਛੋਟਾ ਸੀ, ਵੱਡਾ ਨਹੀਂ ਸੀ। ਤੇ ਆ ਦੇਖਿਓ ਹੁਣ ਮੈਂ ਇਸ ਤਰ੍ਹਾਂ ਕਰਕੇ ਸਾਰੇ ਬ੍ਰੈਡ ਪਕੌੜੇ ਕੱਢ ਲਾਂਗੀ। ਨਾਲ ਨਾਲ ਕੱਢ ਲੈਣੇ, ਨਾਲ ਨਾਲ ਉਹਨਾਂ ਖਾ ਲੈਣੇ ਆ। ਇੱਕ ਅੱਜ ਕੱਲ੍ਹ ਜਿਹੜਾ ਮੌਸਮ ਹੁੰਦਾ ਨਾ ਆਹ ਦਿਨਾਂ 'ਚ ਸਰਦੀਆਂ ਦਾ, ਇਹ 'ਚ ਇਹ ਚੀਜ਼ਾਂ ਜ਼ਿਆਦਾ ਸਵਾਦ ਲੱਗਦੀਆਂ। ਗਰਮੀਆਂ ਨੂੰ ਤਾਂ ਬਣਾਉਣ ਵਾਲਾ ਹੀ ਹੋਰ ਤਰ੍ਹਾਂ ਹੋ ਜਾਂਦਾ ਹੈ। ਇਹ ਬਣਾਉਣਾ ਵੀ ਬੜਾ ਵਧੀਆ ਲੱਗਦਾ ਅਤੇ ਖਾਣਾ ਵੀ ਬੜਾ ਵਧੀਆ ਲੱਗਦਾ ਹੈ। ਅਤੇ ਨਾਲੇ ਸਾਡੇ ਦੁਪਹਿਰ ਦਾ ਹੋ ਗਿਆ ਸੀ, ਤੁਸੀਂ ਕੀ ਕਹਿ ਸਕਦੇ ਨੇ, ਸਨੈਕਸ ਟੀ ਟਾਈਮ। ਅਤੇ ਹੁਣ ਬਣ ਚੁੱਕੇ ਨੇ। ਅਚਾਨਚੱਕ ਹੀ ਸਲਾਹ ਬਣੀ ਕਿ ਪੰਜ ਸੱਤ ਮਿੰਟਾਂ 'ਚ ਹੀ, ਨਾ ਚੇਤਮ ਨਾ ਚੇਤਾ ਕਿਸੇ ਟਾਈਮ ਹੋ ਜਾਂਦਾ ਹੈ। ਅਤੇ ਮੇਰਾ ਵੀ ਆਪ ਦਾ ਵੀ ਜੀਅ ਕਰਦਾ ਸੀ। ਬਸ ਆ ਨਿਕਲ ਚੁੱਕੇ। ਦੇਖਿਓ ਹੁਣ ਅੰਸ਼ ਦੇ ਕੰਮ, ਉਹਨੇ ਉੱਥੇ ਕੈਮਰਾ ਰੱਖ ਕੇ ਭੱਜ ਜਾਣਾ। ਉਹਨੇ ਕਹਿਣਾ ਬਸ ਹੁਣ ਤੁਸੀਂ ਜਾਣੋ ਤੇ ਤੁਹਾਡਾ ਕੰਮ ਜਾਣੇ ਤੇ ਮੈਨੂੰ ਦੇ ਦਿਓ ਮੰਮਾ, ਮੈਂ ਤੇ ਖਾਵਾਂ। ਆਹ ਦੇਖਿਓ, ਬਸ ਇੱਥੋਂ ਤੱਕ ਹੀ ਹੈ। ਮੈਂ ਕਹਿਣ ਦੀ ਕਲਰ ਵੀ ਕਿੰਨਾ ਸੋਹਣਾ ਆਇਆ ਨਾ ਬ੍ਰੈਡ ਪਕੌੜਿਆਂ ਦਾ, ਸਵਾਦ ਹੀ ਬੜੇ ਸੀ। ਇੱਥੇ ਮੈਂ ਫਿਰ ਪਾ ਦਿੱਤੇ ਦੁਬਾਰਾ ਕੜਾਹੀ 'ਚ ਤੇ ਇਹਨੂੰ ਫਿਰ ਪਲਟ ਲਾਂਗੇ। ਤੇ ਮੈਂ ਹੁਣ ਨਾਲ ਚਾਹ ਪਾ ਲਾਂ ਤੇ ਉਹਨਾਂ ਨੂੰ ਅੰਦਰ ਫੜਾਵਾਂ। ਮੈਨੂੰ ਆਪ ਹੀ ਚੀਜ਼ ਸਰਵ ਕਰਨੀ ਪੈਂਦੀ, ਆਪ ਹੀ ਬਣਾਉਣੀ ਪੈਂਦੀ ਹੈ ਅਤੇ ਆਪ ਹੀ ਫੜਾਉਣੀ ਪੈਂਦੀ, ਕਿਉਂਕਿ ਮੈਂ ਇਕੱਲੀ ਹਾਂ। ਇੱਕ ਬੰਦੇ ਨੂੰ ਮੁਸ਼ਕਲ ਹੋ ਜਾਂਦੀ ਹੈ। ਬੱਚਾ ਇਹ ਜੀਅ ਕਰਦਾ ਆਖੇ ਲੱਗ ਜਾਂਦਾ, ਜੀਅ ਕਰਦਾ ਨਹੀਂ ਲੱਗਦਾ। ਅਜੇ ਉਹਨੂੰ ਮੈਂ ਕਹਿੰਦੀ ਨਹੀਂ ਮੇਰੇ ਨਾਲ ਥੋੜ੍ਹਾ ਬਹੁਤ ਇਹੋ ਜਿਹਾ ਕੰਮ ਕਰਾਇਆ ਕਰ, ਅਤੇ ਪਰ ਉਹ ਆ ਜਾਣਾ ਉਹਨੇ ਆਪਦੇ ਲੈ ਕੇ ਅਤੇ ਤਿੰਨ ਚਾਰ ਭੱਜ ਜਾਣਾ, ਫਿਰ ਮੈਂ ਜਾ ਕੇ ਫੜਾ ਕੇ ਆਉਂਦੀ ਹਾਂ। ਇੱਧਰ ਮੈਂ ਹੋਰ ਕੱਟ ਕੇ ਪਾ ਲਏ, ਆਪ ਹੀ ਨਾਲ ਕੱਟਦੀ ਪਈ ਹਾਂ। ਪਰ ਬਹੁਤ ਜਲਦੀ ਮੈਂ ਸੋਚਦੀ ਪਈ ਸੀ ਅਸੀਂ ਬਾਜ਼ਾਰ ਜਾਂਦੇ ਹਾਂ, ਗੈਸਟ ਆਉਂਦੇ ਨੇ, ਬਾਜ਼ਾਰੀ ਚੀਜ਼ ਲਿਆ ਖਵਾਉਣ ਨਾਲ ਨਾ ਕੋਈ ਟਾਈਮ ਨਹੀਂ ਲੱਗਦਾ।
ਹੱਦ ਅੱਧੇ ਘੰਟੇ 'ਚ, ਤਿੰਨ ਵਜੇ ਲੱਗੀ, ਸਾਢੇ ਤਿੰਨ ਵਜੇ ਤੱਕ ਐਨ ਵਧੀਆ ਨਾਲ ਨਾਲ ਪਕੌੜੇ ਬਣਦੇ ਗਏ, ਚਾਹ ਵੀ ਬਣ ਗਈ ਤੇ ਖਾ ਲਿਆ ਵੀ। ਅੰਸ਼ ਇੱਥੇ ਆਇਆ, ਮੈਂ ਉਹ ਪਾ ਕੇ ਨਾ ਪਲੇਟ ਲੈ ਕੇ ਜਾਣ ਲੱਗਾ ਆਪਦੀ। ਤੇ ਇਹੋ ਜਿਹੀ ਚੀਜ਼ ਸਾਨੂੰ ਕੋਈ ਵੀ ਘਰ ਗੈਸਟ ਆਏ, ਸੱਚੀ ਆਪ ਬਣਾਉਣੀ ਚਾਹੀਦੀ ਹੈ। ਬਾਜ਼ਾਰ ਨਾਲੋਂ ਕਿਤੇ ਵਧੀਆ ਹੈ ਤੇ ਜਲਦੀ ਵੀ ਬਣ ਜਾਂਦੀ ਹੈ ਤੇ ਨਾਲੇ ਆਪਣੀ ਚੀਜ਼ ਦਾ ਪਤਾ ਹੀ ਹੈ, ਸਾਫ਼ ਸੁਥਰੀ ਹੁੰਦੀ ਹੈ। ਬਾਜ਼ਾਰ ਦੇ ਤੇਲ ਚੀਜ਼ਾਂ ਤੁਹਾਨੂੰ ਪਤਾ ਹੀ ਹੈ ਹੋਰ ਤਰ੍ਹਾਂ ਦੀਆਂ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਐਵੇਂ ਗੈਸਟ 'ਤੇ ਮੈਂ ਕਹਿੰਦੀ ਬੈਠਿਆ ਬੈਠਿਆ ਹੀ ਬਣ ਸਕਦਾ ਹੈ। ਘਰ ਅਵੇਲੇਬਲ ਚੀਜ਼ਾਂ ਹੋਣੀਆਂ ਚਾਹੀਦੀਆਂ। ਬ੍ਰੈਡ ਬੇਸਨ ਸਿੰਪਲ ਹੀ ਕੱਢ ਲਓ ਤੁਸੀਂ ਜੇ ਨਹੀਂ ਆਲੂ ਗੰਢੇ ਚੀਰਦਿਆਂ ਟਾਈਮ। ਇੱਧਰ ਮੈਂ ਹੁਣ ਇਹਨਾਂ ਨੂੰ ਫੜਾਉਣ ਚੱਲੀ ਆ। ਉਹ ਅੰਸ਼ ਲੈ ਆਇਆ ਸੀ ਤੇ ਮੈਂ ਇਹਨਾਂ ਨੂੰ ਮੈਂ ਇੱਕ ਵਾਰੀ ਪੁੱਛਿਆ ਵਾ ਕਿਹੋ ਜਿਹੇ ਬਣੇ ਨੇ, ਤੇ ਕਹਿੰਦੇ ਬਹੁਤ ਵਧੀਆ ਬਣੇ ਨੇ, ਵਿੱਚ ਮਾਸਾ ਤੇਲ ਨਹੀਂ ਸੀ। ਤੇ ਆ ਦੇਖੋ, ਇੱਥੇ ਮੈਨੂੰ ਵੀ ਫੜਾਤਾ, ਕਹਿੰਦੇ ਤੂੰ ਵੀ ਸਵਾਦ ਦੇਖ ਲਾ, ਤੇ ਇੱਥੇ ਮੈਂ ਵੀ ਦੇਖਣ ਲੱਗ ਪਈ ਸਵਾਦ। ਤੇ ਠੀਕ ਹੈ ਫਰੈਂਡ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਠੀਕ ਹੈ ਫਰੈਂਡ, ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ, ਇਸ ਤਰ੍ਹਾਂ ਫੈਮਿਲੀ ਵੀਡੀਓ ਨਾਲ। Bye bye, bye bye.